ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਚਲੋ ਜੀ, ਕਰਨ ਲੱਗੇ ਵਲੌਗ ਦੀ ਸਟਾਰਟਿੰਗ। ਤੇ ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਅੱਜ ਆਪਣਾ ਚੱਲ ਰਿਹਾ ਹੈ, ਦੇਖੋ ਜੀ, ਅੱਜ ਆਪਣੇ ਚੱਲ ਰਿਹਾ ਖੋਆ। ਖੋਆ ਬਣੂਗਾ, ਦੁੱਧ ਤੋਂ ਤਿਆਰ ਹੋਊਗਾ। ਸਾਰਾ ਪ੍ਰੋਸੈਸ ਤੁਹਾਨੂੰ ਦਿਖਾਈ ਜਾਵਾਂਗੇ ਜਿਵੇਂ ਜਿਵੇਂ। ਹਜੇ ਤਾਂ ਸਟਾਰਟਿੰਗ ਪੁਆਇੰਟ, ਥੋੜਾ ਚਿਰ ਹੋਇਆ ਸਾਨੂੰ ਚਲਾਏ ਨੂੰ ਹਜੇ ਤਾਂ। ਕੋਈ ਨਾ, ਖਾ ਲਈ ਬੇਟਾ ਜਦੋਂ ਬਣੂਗਾ ਨਾ। ਤੇ ਬਸ ਜਿਵੇਂ ਜਿਵੇਂ ਰੈਡੀ ਹੋਊਗਾ, ਜਿਵੇਂ ਜਿਵੇਂ ਘੱਟ ਹੁੰਦਾ ਜਾਊ, ਮੈਂ ਤੁਹਾਨੂੰ ਦੱਸੀ ਜਾਊਂਗੀ। ਥੋੜਾ ਜਿਹਾ ਅੱਗੇ ਨਾਲੋਂ ਫਰਕ ਪੈ ਗਿਆ ਵੈਸੇ, ਦੁੱਧ ਦਾ ਹਲਕਾ ਫੁਲਕਾ ਫਰਕ ਪੈ ਗਿਆ। ਤੇ ਜੱਪ ਛੋਟੀ ਦਾਦੀ ਆਊ ਉਦੋਂ ਖਾਊਂ ਕਹਿੰਦਾ। ਤੇ ਲਓ ਜੀ, ਬਸ ਆਹ ਤਿਆਰ ਹੋ ਰਿਹਾ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ, ਜਿਵੇਂ ਜਿਵੇਂ ਇਹ ਸੈਟਿੰਗ ਹੋਈ ਜਾਊਗਾ, ਥੋੜਾ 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 ਕਰਕੇ ਘੱਟ ਹੁੰਦਾ ਜਾਊ ਤੇ then ਪੂਰਾ ਪ੍ਰੋਸੈਸ ਤੁਹਾਨੂੰ ਦਿਖਾਈ ਚੱਲਾਂਗੇ ਨਾਲ ਨਾਲ ਆਪਾਂ। ਠੰਡਾ ਤੇ ਕਈ ਵਾਰ ਉਬਾਲਾ ਆ ਜਾਂਦਾ, ਫਿਰ ਵਿੱਚ ਪਾਣੀ ਪਾਉਣਾ ਪੈਂਦਾ ਤੇ ਕੋਲ ਪਾਣੀ ਰੱਖਣਾ ਪੈਂਦਾ, ਛਿੱਟੇ ਮਾਰਨੇ ਪੈਂਦੇ ਐਂ ਕਰਕੇ। ਲਓ, ਕਿੰਨੇ ਪਾਣੀ, ਟਾਈਮ ਨਹੀਂ ਮੈਂ ਦੇਖਿਆ ਕਿੰਨਾ ਹੋ ਗਿਆ। ਆਏ ਰੱਬਾ, ਠੰਡ ਬੜੀ ਆ ਨਾ। ਸੌਕਸ ਮੈਂ ਅਜੇ ਪਾਣੀਆਂ ਨੇ। ਮੈਂ ਤਾਂ ਮੋਟੇ ਕੱਪੜੇ ਹੀ ਪਾਉਣੀ ਹੈਗੀ ਘਰੇ, ਸਲਵਾਰ ਸੂਟ ਤਾਂ ਮੈਂ ਜਮਾਂ ਹੀ ਨਹੀਂ ਪਾ ਸਕਦੀ, ਠੰਡ ਹੀ ਲੱਗਦੀ। ਜੀ ਕਰਦਾ ਹੁੰਦਾ ਪਰ ਪਾਉਂਦੀ ਨਹੀਂ ਫਿਰ, ਠੰਡ ਹੀ ਬਾਹਲੀ। ਤੈਨੂੰ ਇੱਥੇ ਲਿਆਦਾ ਤੇ ਕੋ ਬਹਿ ਜਾ ਇੱਥੇ ਕੋਲੇ, ਦੂਰ ਹੋ ਕੇ। ਲਿਆਦਾ ਪੀੜੀ? ਲਿਆ ਦਿੰਦੀ ਹਾਂ, ਫਿਰ ਅੰਦਰ ਤੂੰ ਉਡਾ ਦੂ। ਕੋਈ ਨਾ, ਦੇ ਦਿੰਦੀ ਪੀੜੀ ਇਹਨੂੰ। ਪੀੜੀ ਦਿੰਦੀ ਤੇ ਮੰਮੀ ਦੇ ਕੋਲ ਬਿਠਾਉਂਦੀ ਆ। ਤੇ ਮੈਂ ਵੇਖਦੇ ਆ ਬ੍ਰੇਕਫਾਸਟ ਵਿੱਚ ਕੀ ਕਰਦੇ ਆ। ਸਬਜ਼ੀ ਵਗੈਰਾ ਪਈ ਹੋਈ ਤਾਂ ਸਬਜ਼ੀ ਵਗੈਰਾ ਦੇ ਨਾਲ ਪਰੌਂਠੀ ਖਾ ਲੂੰਗੀ ਤੇ ਨਹੀਂ। ਚਲੋ ਜੀ, ਜੱਪ ਨੂੰ ਬਿਠਾ ਤਾ ਤੇ ਮੰਮੀ ਦੇ ਕੋਲ, ਖੋਆ ਕੱਢਦੇ ਇਹ। ਤੇ ਮੇਰਾ ਅੱਜ ਨੱਬੇ ਪਰਸੈਂਟ ਮੈਂ ਅੱਜ ਔਲਿਆਂ ਵਾਲੀ ਰੈਸਪੀ ਤੁਹਾਨੂੰ ਅਲੱਗ ਮਿਲੂਗੀ, ਸ਼ਾਇਦ ਉਹ ਸ਼ੂਟ ਕਰਦੀ ਹੁਣ ਪਹਿਲਾਂ ਮੈਂ, ਹਨਾ। ਮੇਰਾ ਇਰਾਦਾ ਪਏ ਔਲੇ ਸਾਫ਼ ਕੀਤੇ, ਇਹਨਾਂ ਦੀ ਰੈਸਪੀ ਸ਼ੂਟ ਕਰਦੇ ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਅਲੱਗ ਆਊਗਾ ਇਹਦਾ ਵਲੌਗ, ਠੀਕ ਹੈ, ਕਿਉਂਕਿ ਲੰਮਾ ਹੋ ਜੂ ਵਲੌਗ। ਤੇ ਵਲੌਗ ਤਾਂ ਸ਼ੂਟ ਕਰਨ ਵਾਲੇ ਪਏ ਆ ਕਿੰਨੇ, ਦੋ ਤੋਂ ਤਿੰਨ ਸ਼ੂਟ ਕਰਨੇ, ਸ਼ੂਟ ਹੀ ਨਹੀਂ ਕਰੇ ਜਾਂਦੇ, ਠੰਡ ਹੀ ਬਾਹਲੀ ਹੈ। ਲਓ ਜੀ, ਹੁਣ ਮੇਰਾ ਇਰਾਦਾ, ਕੀ ਟਾਈਮ ਹੋਇਆ, ਮੈਂ ਬ੍ਰੇਕਫਾਸਟ ਹਜੇ ਤਾਂ ਨਹੀਂ ਕਰਨਾ, ਮੈਂ ਹਜੇ ਨਹੀਂ ਕਰਦੀ ਨਾ ਕਿ ਕਰ ਲਾਂ, ਸੋਚੀ ਜਾਂਦੀ ਹਾਂ। ਵੈਸੇ ਕਰ ਲਾਂ ਤਾਂ ਬੈਟਰ ਹੈ ਨਾ, ਬ੍ਰੇਕਫਾਸਟ ਕਰਕੇ ਤੇ ਆਪਦੇ ਕੰਮ ਲੱਗੂੰਗੀ, ਕਿਉਂਕਿ ਸਬਜ਼ੀ ਵਗੈਰਾ ਸਾਰਾ ਕੰਮ ਨਾਲ ਦੀ ਨਾਲ ਕਰੀ ਚੱਲਾਂਗੇ। ਆਹ ਵਲੌਗ ਸ਼ੂਟ ਕਰਨੇ ਵੀ ਨਾਲ ਦੀ ਨਾਲ ਕਰੀ ਚੱਲਾਂਗੇ। ਮੈਂ ਲੈ ਕੇ ਆਉਂਦੀ ਹਾਂ ਸਟੈਂਡ ਤੇ ਕੁਛ ਬਣਾ ਕੇ ਰੋਟੀ ਫਿਰ ਖਾਂਦੇ ਹਾਂ, ਫਿਰ ਬਾਕੀ ਕੰਮ ਫਿਰ ਸਟਾਰਟ ਕਰਾਂਗੇ। ਪਹਿਲਾਂ ਰੋਟੀ ਖਾਈਏ, ਐਨਰਜੀ ਜੀ ਸਟਾਰਟ ਆਊਗੀ ਤੇ ਫੇਰ ਹੀ ਗੱਡੀ ਚੱਲੂਗੀ ਨਾ।
ਫਿਰ ਮੈਂ ਲੱਗੀ ਰਹੀ ਲਗਾਤਾਰ ਨਾ ਉਹਦਾ ਕੰਮ ਕਰਨਾ। ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਕੰਮ। ਮੇਰਾ ਵਲੌਗ ਵੀ ਨਹੀਂ ਐਡਿਟ ਹੋਇਆ ਅੱਜ, ਸੁਬਾਹ ਦੀ ਲੱਗੀ, ਮੇਰਾ ਵਲੌਗ ਹੀ ਨਹੀਂ ਐਡਿਟ ਹੋ ਰਿਹਾ, ਪਤਾ ਹੀ ਨਹੀਂ ਕੀ ਗੱਲ ਹੋਈ ਪਈ ਆ। ਐਕਸ ਐਕਸ ਮਤਲਬ ਉਹਨਾਂ ਦੀ ਐਡੀਟਿੰਗ ਹੀ ਨਹੀਂ ਹੋ ਰਹੀ। ਤਾਂ ਘੜੀ ਕੁ ਵਿੱਚੋਂ ਮੈਨੂੰ ਲੱਗਦਾ ਮੈਂ ਸਵੇਰ ਦੀ ਦੋ ਘੰਟੇ ਉੱਤੇ ਮੱਥਾ ਮਾਰਿਆ, ਉਹ ਨਹੀਂ ਹੋਇਆ, ਕੋਈ ਕੰਮ ਨਹੀਂ ਕੀਤਾ ਇਹਦਾ ਮਤਲਬ। ਜੱਪ ਬੇਟੇ ਨੂੰ ਰੈਡੀ ਵਗੈਰਾ ਕੀਤਾ, ਬਸ ਆਹੀ ਕੰਮ ਹੋਇਆ। ਟਾਈਮ ਮੈਨੂੰ ਲੱਗਦਾ ਗਿਆਰਾਂ ਵੱਜਣ ਵਾਲੇ ਹੋਣੇ ਆ। ਰੋਟੀ ਪਕਾਈ ਖੋਹ ਪਈ ਜਾਂਦੀ ਆ। ਕਈ ਵਾਰ ਹੁੰਦਾ ਮੈਨੂੰ, ਕਈ ਵਾਰ ਤੁਹਾਡੇ ਸਾਹਮਣੇ ਕਿੰਨੀ ਲੇਟ ਖਾਣੀ ਰੋਟੀ ਨਾ, ਕਈ ਵਾਰ ਮੈਨੂੰ ਰੋਟੀ ਨੂੰ ਦੋ ਹੀ ਵੱਜ ਜਾਂਦੇ ਤੇ ਕਈ ਵਾਰ ਮੈਨੂੰ ਖੋਹ ਪੈਣ ਲੱਗ ਜਾਂਦੇ, ਪਤਾ ਹੀ ਨਹੀਂ ਕੀ ਸਿਸਟਮ ਹੋਇਆ ਪਿਆ। ਤੇ ਰੋਟੀ ਖਾ ਕੇ ਤੇ ਹੁਣ ਵੇਖਦੇ ਆਪਾਂ ਫਿਰ। ਤੇ ਲਓ ਜੀ, ਇੱਥੇ ਮੈਂ ਰੋਟੀ ਬਣਾ ਕੇ ਲੈ ਆਈ ਸੀ ਤੇ ਜੱਪ ਦੀ ਵੀ ਮੈਂ ਨਾਲ ਲੈ ਆਈ ਸੀ। ਵੈਸੇ ਜੱਪ ਮਾੜੀ ਮੋਟੀ ਸੁਬਾਹ ਖਾ ਲੈਂਦਾ। ਤੇ ਇੱਥੇ ਅਸੀਂ ਦੋਨੋਂ ਮਾਂ ਪੁੱਤ ਰੋਟੀ ਖਾ ਰਹੇ ਹਾਂ ਤੇ ਮੰਮੀ ਇੱਥੇ ਤੁਹਾਨੂੰ ਪਤਾ ਖੋਆ ਕੱਢ ਰਹੇ ਨੇ। ਤੇ ਬਹੁਤ ਔਖਾ ਬਈ ਖੋਆ ਕੱਢਣਾ, ਬਹੁਤ ਜ਼ਿਆਦਾ ਡਿਫੀਕਲਟ ਹੈ, ਜਿੰਨਾ ਵੀ ਕਹਿ ਲਓ ਥੋੜ੍ਹਾ। ਤੇ ਬਾਕੀ ਇੱਕ ਅੱਧਾ ਜਣਾ ਹੈਲਪਰ ਨਾਲ ਹੋਵੇ ਨਾ, ਫਿਰ ਵੱਖਰੀ ਗੱਲ ਆ। ਸਾਡੇ ਮਾੜੀ ਮੋਟੀ ਚਲੋ ਬਾਅਦ 'ਚੋਂ ਡੈਡੀ ਨੇ ਕਰਤੀ ਵੈਸੇ ਤਾਂ ਹੈਲਪ, ਪਰ ਜਿਵੇਂ ਪ੍ਰੋਪਰ ਬਹਿ ਕੇ ਕਹਿ ਸਕਦੇ ਕੋਈ ਪੰਦਰਾਂ ਮਿੰਟ ਉਹਨੇ ਲਾ ਲਏ, ਪੰਦਰਾਂ ਮਿੰਟ ਉਹਨੇ, ਉਹ ਗੱਲ ਹੋਰ ਹੁੰਦੀ ਨਾ ਫਿਰ। ਅਤੇ ਭਈ ਕੱਢਣਾ ਬਹੁਤ ਔਖਾ ਹੈਗਾ। ਅਤੇ ਇੱਧਰ ਮੈਂ ਅਤੇ ਜਪਜੋਤ ਬਸ ਜਪਜੋਤ ਮਸਤੀਆਂ ਮਾਰ ਰਿਹਾ ਸੀ। ਦੇਖੋ ਬੂਟ ਵਗੈਰਾ ਉੱਤੇ ਕਰੀ ਜਾਂਦਾ ਸੀਗਾ, ਆਹ ਕਿਵੇਂ ਲੱਤਾਂ ਕੱਢਦੀਆਂ ਨੇ। ਅਤੇ ਬਸ ਇਹ ਤੋਂ ਬਾਅਦ ਇਹਨੂੰ ਰੋਟੀ ਰੂਟੀ ਮੈਂ ਖਾ ਲਈ ਅਤੇ ਮੈਂ ਵੀ ਖਾ ਲਈ ਅਤੇ ਫਿਰ ਅਸੀਂ ਹੋ ਗਏ ਫਰੀ। ਚਲੋ ਜੀ, ਹੁਣ ਮੈਂ ਪਹਿਲਾਂ ਬਣਾਉਣ ਲੱਗੀ ਸੀ ਟਾਂਗਰਾਂ ਦੀ ਸਬਜ਼ੀ, ਇਹ ਹੋ ਗਈ ਕੈਂਸਲ ਕਿਉਂਕਿ ਆਲੂ ਆ ਜਿਹੜੇ, ਆਲੂ ਬਿਲਕੁਲ ਫਿਨਿਸ਼ ਤਾਂ ਨਹੀਂ ਹੋਏ, ਦੋ ਆਲੂ ਪਏ ਨੇ, ਦੋ ਆਲੂਆਂ ਦਾ ਮੈਂ ਕੁਛ ਹੋਰ ਬਣਾਉਣਾ। ਸੋ ਆਲੂ ਆਪਾਂ ਬਾਈ ਕਰਕੇ ਲਿਆਵਾਂਗੇ, ਕੱਲ੍ਹ ਨੂੰ ਬਣਾਵਾਂਗੇ, ਅੱਜ ਦਾਲ ਹੀ ਧਰਦੇ ਫਿਰ ਆਪਾਂ। ਚਲੋ ਜੀ, ਮੈਂ ਓਨਾ ਚਿਰ ਨਾ ਖੜੀ ਖੜੀ ਤੁਹਾਨੂੰ ਦੱਸਾਂ, ਖੜੀ ਖੜੀ ਮੈਂ ਆਪਦਾ ਸਮਾਨ ਕੱਟ ਲੈਂਦੀ ਹਾਂ ਤੜਕੇ ਦਾ। ਤੇ ਅੱਜ ਦਾਲ ਨੂੰ ਹੀ ਤੜਕਾ ਲਾਉਂਦੀ ਹਾਂ। ਮੋਠਾਂ ਦੀ ਦਾਲ ਉੱਦਣ ਪਹਿਲੇ ਵਾਰ ਬਣਾਈ ਸੀ, ਹੱਥ 'ਚ ਨਾ ਪਤਾ ਨਹੀਂ ਤਿਲਕਦੇ ਕਿਉਂ ਕਈ ਵਾਰ, ਤੇ ਬੜੀ ਟੇਸਟੀ ਬਣੀ ਸੀ ਦਾਲ ਉੱਦਣ। ਹਰੀ ਮਿਰਚ ਨਹੀਂ ਐਡ ਕਰਨੀ ਕਿਉਂਕਿ ਜੱਪ ਜੱਪ ਦੀਆਂ ਦਾਲਾਂ ਫੇਵਰੇਟ ਹੁੰਦੀਆਂ, ਫਿਰ ਹਰੀ ਮਿਰਚ ਕਰਕੇ ਕੌੜੀ ਲੱਗਦੀ, ਫਿਰ ਇਹਨੂੰ ਕਿਤੇ ਆ ਜੇ ਤਾਂ।
ਸਾਰਾ ਸਮਾਨ ਆਪਾਂ ਕੱਟ ਲੈਂਦੇ ਉਹਨਾਂ ਚਿਰ ਤੇ ਦਾਲ ਨੂੰ ਤੜਕਾ ਲਾ ਦਾਂਗੇ ਆਪਾਂ। ਨਾਲ ਨਾਲ ਉਧਰ ਖੋਆ ਚੱਲੀ ਜਾਂਦਾ, ਉਹ ਵੀ ਤੁਹਾਨੂੰ ਦਿਖਾਈ ਚੱਲਾਂਗੇ। ਕਾਫੀ ਫਰਕ ਪੈ ਗਿਆ ਉਹਦਾ ਖੋਏ ਦਾ। ਜਦੋਂ ਤੁਹਾਨੂੰ ਪਹਿਲੀ ਕਲਿੱਪ ਦਿਖਾਈ ਸੀ ਉਦੋਂ ਥੋੜ੍ਹਾ ਜਿਹਾ ਫਰਕ ਪਿਆ ਸੀ, ਹੁਣ ਵੀ ਥੋੜ੍ਹਾ ਜਿਹਾ ਪੈ ਗਿਆ, ਪਰ ਦਿਹਾੜੀ ਬਹੁਤ ਲੱਗਦੀ ਤੇ ਮੋਢੇ ਬਹੁਤ ਦੁਖਦੇ। ਤੁਹਾਨੂੰ ਪਹਿਲੇ ਵੀ ਇਹ ਗੱਲ ਦੱਸੀ ਮੈਂ। ਖੋਆ ਖਾਣ ਵੇਲੇ ਸੌਖਾ ਲੱਗਦਾ, ਟੇਸਟੀ ਲੱਗਦਾ ਨਾ, ਤੇ ਪਰ ਬਣਾਉਣਾ ਬਹੁਤ ਔਖਾ ਆ। ਮਸ਼ੀਨਾਂ 'ਚ ਬਣਾਉਂਦੇ ਤਾਂ ਹੈਗੇ, ਆਪਾਂ ਕਹਿ ਦਿੰਦੇ ਮਸ਼ੀਨਾਂ ਦੇ ਵਿੱਚ ਖੋਆ ਬਣਾ ਦਿੰਦੇ ਹਨਾ, ਤੇ ਪਰ ਜਿਹੜਾ ਮਸ਼ੀਨਾਂ 'ਚ ਖੋਆ ਹੁੰਦਾ ਜਿਹੜਾ ਸੜ ਜਾਂਦਾ, ਮਸ਼ੀਨਾਂ ਦੇ ਵਿੱਚ ਥੱਲੇ ਲੱਗ ਜਾਂਦਾ, ਉਹ ਲੱਗੇ ਦੀ ਸਮੈਲ ਆਉਂਦੀ ਆ। ਅਸੀਂ ਇੱਕ ਵਾਰੀ ਕਢਵਾਇਆ ਸੀ, ਮੈਨੂੰ ਤਾਂ ਪਤਾ, ਉਦੋਂ ਸਾਡੀ ਮਜਬੂਰੀ ਸੀ ਕਢਵਾਉਣਾ, ਤੇ ਪਰ ਅਸੀਂ ਕਢਵਾ ਕੇ ਦੇਖ ਲਿਆ, ਮਸ਼ੀਨਾਂ ਦੇ ਵਿੱਚ ਥੱਲੇ ਲੱਗ ਜਾਂਦਾ, ਸਮੈਲ ਆਉਂਦੀ ਹੈ। ਜਿਹੜਾ ਆਪਾਂ ਆਮ ਆਪਾਂ ਉਹਦੇ ਘਰਾਂ ਦੇ ਵਿੱਚ ਚੂੜਾਂ ਦੇ ਉੱਤੇ ਆ, ਚੁੱਲ੍ਹਿਆਂ ਦੇ, ਵੱਡਿਆਂ ਚੁੱਲ੍ਹਿਆਂ ਦੇ ਉੱਤੇ ਬਣਾਉਂਦੇ ਆ ਨਾ, ਇਹਦੇ ਨਾਲ ਦੀ ਰੀਸ ਕੋਈ ਨਹੀਂ ਹੈਗੀ। ਬਸ ਇੱਕ ਗੈਸ ਮੇਰਾ ਫ੍ਰੀ ਹੁੰਦਾ, ਨਾਲ ਦੇ ਨਾਲ ਮੈਂ ਤੜਕਾ ਲਾ ਦਿੰਦੀ ਹਾਂ, ਤੜਕੇ ਦਾ ਕੰਮ ਨਿਬੇੜ ਕੇ। ਦੂਜੇ ਪਾਸੇ ਕੁਝ ਹੋਰ ਬਣ ਰਿਹਾ ਹੈ, ਉਹ ਤੁਹਾਨੂੰ ਰੈਸਪੀ ਤੁਹਾਡੀ ਸ਼ੇਅਰ ਕਰਾਂਗੇ ਫੁੱਲ। ਲਓ ਜੀ, ਗਰਮ ਹੋ ਗਿਆ ਕੁੱਕਰ, ਵਿੱਚ ਪਾਇਆ ਤੇਲ। ਲਓ ਜੀ, ਇੱਥੇ ਮੈਂ ਕੁੱਕਰ ਚੜ੍ਹਾਤਾ ਸੀ, ਤੇਲ ਮੈਂ ਪਾਤਾ ਸੀ ਤੇ ਆਪਾਂ ਬਣਾਉਣ ਲੱਗੇ ਸੀ ਮੋਠਾਂ ਦੀ ਦਾਲ। ਅਤੇ ਮੋਠਾਂ ਦੀ ਦਾਲ ਸੈਕਿੰਡ ਟਾਈਮ I think ਬਣਾਉਣ ਲੱਗੇ ਤੇ ਬੜੀ ਟੇਸਟੀ ਬਣੀ ਸੀ ਉੱਦਣ। ਅਤੇ ਸਰਦੀ ਦੇ ਵਿੱਚ ਇੱਕ ਵਧੀਆ ਮੰਨੀ ਜਾਂਦੀ ਹੈ, ਗਰਮ ਦਾਲ ਮੰਨੀ ਜਾਂਦੀ ਹੈ ਇਹਨੂੰ। ਅਤੇ ਚਲੋ ਜੀ, ਇੱਕ ਪਾਸੇ ਮੇਰਾ ਔਲਿਆਂ ਦਾ ਕੰਮ ਹੋ ਰਿਹਾ ਅਤੇ ਜਿਹੜੀ ਕਿ ਤੁਹਾਨੂੰ ਰੈਸਪੀ ਅਲੱਗ ਤੌਰ 'ਤੇ ਮਿਲੂਗੀ। ਅਤੇ ਬਾਕੀ ਜੇਕਰ ਕੋਈ ਚੈਨਲ 'ਤੇ ਨਹੀਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਵੀਡੀਓ ਨੂੰ ਲਾਈਕ, ਪੂਰੀ ਲਾਈਕ ਕਰਿਆ ਕਰੋ ਅਤੇ ਕੋਸ਼ਿਸ਼ ਕਰਿਆ ਕਰੋ ਸਕਿੱਪ ਨਾ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਅਤੇ ਸਪੋਰਟ ਕਰਿਆ ਕਰੋ। ਇੱਕ ਛੋਟਾ ਜਿਹਾ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਵਲੋਗ ਤੁਹਾਨੂੰ ਜਾਂ ਵੀਡੀਓ ਕਿੱਦਾਂ ਦੀ ਲੱਗਦੀ ਹੈ ਨਾ। ਫਿਰ ਬੰਦਾ ਇਹਨਾਂ ਚੀਜ਼ਾਂ ਦੇ ਨਾਲ, ਲਾਈਕ ਸ਼ੇਅਰ ਕਮੈਂਟ ਦੇ ਨਾਲ ਬੰਦਾ ਮੋਟੀਵੇਟ ਹੁੰਦਾ, ਸੋ ਮੋਟੀਵੇਟ ਕਰਿਆ ਕਰੋ। Thank you ਜੀ, ਬਸ ਇਹੀ ਸੀ। ਬਸ ਹੁਣ ਇਹ ਤੋਂ ਬਾਅਦ ਮੈਂ ਦਵਾ ਦਵਾ ਦਾ ਜਿਹੜਾ ਤੜਕਾ ਲਗਾ ਦੂੰਗੀ ਇੱਕ ਪਾਸੇ ਜਿਹੜਾ ਉਹ ਕਰ ਰਹੀ ਹਾਂ, ਔਲਿਆਂ ਦਾ ਕੰਮ ਉਹ ਵੀ ਚੱਲ ਰਿਹਾ ਮੇਰਾ। ਅਤੇ ਬਸ ਇਸ 'ਤੇ ਦੇਖੋ ਸਬਜ਼ੀ ਨੂੰ, ਦਾਲ ਨੂੰ ਮੈਂ ਲਾ ਰਹੀ ਹਾਂ ਤੜਕਾ, ਜੀਰਾ ਮੈਂ ਪਾ ਤਾ ਅਤੇ ਬਸ ਲਸਣ ਆ ਸਾਰਾ ਸਮਾਨ ਕੱਟਿਆ ਹੋਇਆ ਮੇਰਾ ਅਲੱਗ ਅਲੱਗ। ਲਸਣ ਅਤੇ ਅਦਰਕ ਨੂੰ ਪਹਿਲਾਂ ਭੁੰਨ ਲਾਂਗੇ ਚੰਗੀ ਤਰ੍ਹਾਂ, ਭੁੰਨ ਕੇ ਅਤੇ ਉਹ ਤੋਂ ਬਾਅਦ ਆਪਾਂ ਟਮਾਟਰ ਅਤੇ ਪਿਆਜ਼ ਨੂੰ ਭੁੰਨ ਕੇ ਅਤੇ ਦਾਲ ਪਾ ਦਾਂਗੇ ਅਤੇ ਦਾਲ ਰੈਡੀ ਹੋ ਜਾਊਗੀ ਆਪਣੀ।
ਤੇ ਬਸ ਕੁਛ ਨਹੀਂ, ਇੱਕ ਦਿਨ ਛੋਟੇ ਹੋਣ ਦੇ ਕਰਕੇ ਨਾ ਪਤਾ ਹੀ ਨਹੀਂ ਲੱਗਦਾ ਦਿਨ ਕਦੋਂ ਬੀਤ ਜਾਂਦਾ। ਮਤਲਬ ਸੁਬਾਹ ਇੱਕ ਤਾਂ ਧੁੰਦ ਬਹੁਤ ਪੈ ਰਹੀ ਹੈ ਨਾ, ਧੁੰਦਾਂ ਦੇ ਕਰਕੇ ਵੀ ਥੋੜ੍ਹਾ ਡਿਫੀਕਲਟ ਜ਼ਿਆਦਾ ਹੋਇਆ ਪਿਆ ਹੈਗਾ ਹੈ ਨਾ। ਅਤੇ ਬਸ ਉਹਦੇ ਕਰਕੇ ਦਿਨ ਛੋਟੇ ਹੁੰਦੇ ਆ ਅਤੇ ਕੰਮਾਂ ਦਾ ਇਹ ਪਤਾ ਹੀ ਨਹੀਂ ਲੱਗਦਾ ਕਦੋਂ ਸ਼ਾਮ ਹੋਈ ਅਤੇ ਕਦੋਂ ਮਿੰਟ 'ਚ ਹੀ ਰਾਤ ਹੀ ਹੋ ਜਾਂਦੀ ਹੈਗੀ ਆ। ਅਤੇ ਬਸ ਇੱਥੇ ਹੁਣ ਮੈਂ ਦਵਾ ਦਵ ਦੇ ਕੰਮ ਨਿਬੇੜ ਰਹੀ ਸੀ ਅਤੇ ਮੈਂ ਕਿਹਾ ਚਲੋ ਨਾਲ ਨਾਲ ਵੀਡੀਓ ਸ਼ੂਟ ਕਰ ਲੈਂਦੇ ਹਾਂ। ਅਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਨਾਲ ਹੀ ਆਪਾਂ ਪਾਵਾਂਗੇ ਕਸਤੂਰੀ ਮੇਥੀ। ਟੇਸਟ ਹੋਰ ਵੀ ਵਧੀਆ ਹੋ ਜਾਊਗਾ। ਲਓ ਜੀ, ਦਾਲ ਦਿੱਤੀ ਚੜਾ ਆਪਾਂ, ਦਾਲ ਬਣ ਜੂਗੀ ਆਪਣੀ। ਇੱਧਰ ਅਜੇ ਸਾਡਾ ਪ੍ਰੋਸੈਸ ਕਾਫੀ ਚੱਲ ਰਿਹਾ। ਦੇਖੋ ਇੱਥੋਂ ਤੱਕ ਪਹੁੰਚਿਆ ਅਜੇ ਤੱਕ, ਉਦੋਂ ਤਾਂ ਸੁਬਾਹ ਦੇ ਸੁਬਾਹ ਦੇ ਲੱਗੇ ਆ। ਦੇਖੋ ਜਬ ਜੋ ਤਾਂ ਪਲੇ ਕਰੀ ਜਾਂਦਾ ਹਜੇ, ਤੁਸੀਂ ਲਾ ਲਓ ਸਭ ਬਹੁਤ ਟਾਈਮ ਲੱਗਦਾ ਬਈ ਇਹਦੇ ਤੇ। ਹਾਂ, ਖੁਰਪਣਾ ਖੁਰ ਖੁਰਪਾ ਜਿਹਾ ਮਾਰਨਾ ਸਭ ਤੋਂ ਔਖਾ ਕੰਮ ਆ। ਹੁਣ ਡੈਡੀ ਲੱਗੇ ਆ, ਪਹਿਲਾਂ ਮੰਮੀ ਬੈਠੇ ਰਹੇ ਆ, ਹੁਣ ਡੈਡੀ ਲੱਗੇ ਆ। ਇੱਧਰ ਆਪਣਾ ਪੈ ਰਿਹਾ ਔਲਿਆਂ ਦਾ ਅਚਾਰ, ਇਹਦੀ ਰੈਸਪੀ ਤੁਹਾਨੂੰ ਅਲੱਗ ਮਿਲੂਗੀ, ਵੀਡੀਓ ਜ਼ਰੂਰ ਚੈੱਕ ਕਰਿਓ ਤੁਸੀਂ। ਲਓ ਜੀ, ਇੱਕ ਪਾਸੇ ਮੇਰੀ ਦਾਲ ਧਰੀ ਸੀ ਉਦੋਂ ਸੁਬਾਹ ਤੁਹਾਡੇ ਸਾਹਮਣੇ, ਤੇ ਦਾਲ ਬਣੀ ਜਾਂਦੀ ਹੈ ਤੇ ਇੱਕ ਪਾਸੇ ਮੈਂ ਅਚਾਰ ਪਾ ਰਹੀ ਹਾਂ। ਉਹਦੀ ਰੈਸਪੀ ਅਚਾਰਾਂ ਦੀ ਤੁਹਾਨੂੰ ਅਲੱਗ ਪਰ ਅਲੱਗ ਮਿਲੂਗੀ, ਜ਼ਰੂਰ ਚੈੱਕ ਕਰਿਓ। ਤੇ ਬਾਕੀ ਜਬ ਜਦ ਪਲੇ ਕਰੀ ਜਾਂਦਾ, ਡੈਡੀ ਇੱਧਰ ਲੱਗੇ ਪਏ ਕੰਮ ਸਾਡੇ ਚੱਲੀ ਜਾਂਦੇ ਆ। ਟਾਈਮ ਵੀ ਕਾਫੀ ਹੋ ਗਿਆ ਹਜੇ, ਮੇਰਾ ਵਲੌਗ ਦੀ ਐਡੀਟਿੰਗ ਕਰਨ ਵਾਲੀ ਪਈ ਆ, ਪਾਉਣਾ ਹੈਗਾ। ਲਓ ਜੀ ਦੇਖੋ, ਇੱਦਾਂ ਹੀ ਚਲਾਈ ਜਾਣਾ ਲਾ ਲਓ ਤੁਸੀਂ, ਆਹ ਦੁਖਣ ਲੱਗ ਜਾਂਦੇ ਆਹ ਬਾਹਾਂ। ਹਾਂਜੀ, ਤੇਰੀ ਵੀਡੀਓ ਬਣਾਵਾਂ? ਅੱਛਾ, ਤੇਰੇ ਕੋਲ ਕਰਾਂ ਹੈਂ। ਹਾਂਜੀ, ਚਲੋ ਜੀ, ਬਸ ਮੇਰਾ ਚੱਲੀ ਜਾਂਦਾ ਅਚਾਰ ਦਾ ਕੰਮ ਨਿਬੜ ਤੇ ਫਿਰ ਮੇਰਾ ਵਲੌਗ ਐਡਿਟ ਕਰਨ ਬੈਠੂੰਗੀ। ਮੇਰਾ ਇਰਾਦਾ ਇਹ ਆ ਜੀ ਮੈਂ ਇੱਕ ਚਲੋ ਜੀ, ਦੇਖਦੇ ਹਾਂ ਜਾ ਕੇ ਕਿੱਥੋਂ ਤੱਕ ਪਹੁੰਚਿਆ। ਜੀ ਹੁਣ ਤੁਸੀਂ ਦੇਖੋ ਆਪਣਾ ਦੁੱਧ ਸੁਬਾਹ ਸਟਾਰਟਿੰਗ ਪੁਆਇੰਟ ਤੇ ਕਿੱਥੇ ਸੀ, ਹੁਣ ਕਿੱਥੇ ਆ ਗਿਆ। ਅੱਧ ਚ ਆ ਗਿਆ ਨਾ, ਮੈਂ ਅੱਧ ਹੋ ਗਈ ਨਾ, ਅੱਧ ਹੋ ਗਈ ਕੜਾਹੀ ਤੇ ਅੱਖਾਂ 'ਚ ਬੜਾ ਧੂਆ ਪਿਆ ਤੇ ਮੈਂ ਵੀ ਡਿਊਟੀ ਦੇ ਹੋ ਗਈ। ਧੰਨ ਆ ਬਈ ਇਹ ਤਾਂ, ਕਿਉਂਕਿ ਇਹ ਬਾਹਾਂ ਬਹੁਤ ਦੁਖਦੀਆਂ ਇਹਦੇ ਨਾਲ। ਮੈਂ ਤਾਂ ਮੰਮੀ ਦੇ ਬਸ ਪੱਠੇ ਪਵਾਏ, ਮੰਮੀ ਨੇ ਪੱਠੇ ਪਾ ਲਏ, ਮੈਂ ਇੱਥੇ ਦਸ ਮਿੰਟ ਡਿਊਟੀ ਦੇ ਦਿੱਤੀ ਜਿਹੜੇ ਪੰਦਰਾਂ ਕੁ ਮਿੰਟ, ਧੰਨ ਧੰਨ ਹੋ ਗਈ ਮੈਂ ਤਾਂ। ਜੀ ਦੇਖੋ ਖੋਆ ਅੱਧ ਤੋਂ ਜਿਵੇਂ ਅੱਧ ਤੋਂ ਵੀ ਅੱਧ ਤਾਂ ਹੋ ਗਿਆ ਨਾ, ਤੀਜੇ ਥਾਂ ਹੋ ਗਿਆ।
ਕੜਾਹੀ ਦੇ ਤੀਜੇ ਥਾਂ ਤੇ ਗਾੜਾ ਹੋ ਗਿਆ ਪੂਰਾ। ਕੇਕ ਕਰਕੇ ਨਹੀਂ ਪਤਾ ਲੱਗਦਾ, ਨਹੀਂ ਤੁਹਾਨੂੰ ਮੈਂ ਵਿਖਾਵਾਂ, ਗਾੜਾ ਗਾੜਾ ਹੋ ਗਿਆ।
ਕਿੱਥੇ ਗਏ?
ਛਿੱਟੇ ਪੈਣ ਲੱਗ ਗਏ, ਦੇਖੋ ਪਟਾਕੇ ਪੈਣ ਲੱਗ ਗਏ, ਪਟਾਕੇ ਪਟਾਕੇ ਪੈਣ ਲੱਗ ਗਏ ਭਾਈ।
ਅੱਖ 'ਚ ਪੈ ਗਿਆ ਤੇ ਮੈਂ
ਇਹ ਐਂ ਹੀ ਬਸ ਗਾੜਾ ਹੋ ਕੇ ਜਮਾਂ ਸੁੱਕ ਜਾਣਾ। ਖੋਆ ਤਿਆਰ। ਹੁਣ ਦੁਬਾਰਾ ਸਾਫ਼ ਸਫਾਈ ਹੋ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਆਟਾ ਪਾਉਣਾ, ਠੀਕ ਹੈ। ਆਟੇ ਨੂੰ ਭੁੰਨ ਕੇ ਫਿਰ ਇਹਦੇ 'ਚ ਟ੍ਰਾਂਸਫਰ ਕਰਾਂਗੇ। ਸਾਰਾ ਪ੍ਰੋਸੈਸ ਦਿਖਾਵਾਂਗੇ ਤੁਹਾਨੂੰ।
ਹਾਂ ਆ ਮਚਾਤੀ ਇੱਥੋਂ ਕੜਾਹੀ ਸਾਰੀ ਮੱਚ ਗਈ।
ਬਸ ਹੁਣ ਆਟਾ ਭੁੰਨਣਗੇ। ਹੂੰ ਹਾਂ, ਲਓ ਜੀ, ਇਸ ਤੋਂ ਬਾਅਦ ਜਿਹੜਾ ਪ੍ਰੋਸੈਸ ਹੋਊਗਾ ਤੁਹਾਨੂੰ ਦਿਖਾਉਂਦੇ ਆਪਾਂ। ਇਸ ਤੋਂ ਬਾਅਦ ਆਟਾ ਭੁੰਨਣਾ ਇਹਦੇ ਵਿੱਚ,
ਇਹਦੇ ਵਿੱਚ ਹੋਰ ਵੀ ਪਾਉਣਾ ਬਦਾਮ ਬਦੂਮ ਜਾਂ ਕੁਛ ਹੋਰ?
ਹੈ ਤਾਂ ਹੈ ਨਹੀਂ ਕੁਛ। ਲਓ ਜੀ, ਹੁਣ ਇੱਦਾਂ ਆਟਾ ਭੁੰਨੀ ਜਾਂਦੇ, ਆਟਾ ਭੁੰਨੀ ਜਾਂਦੇ ਆ। ਥੋੜ੍ਹਾ ਜਿਹਾ ਹੀ ਪਾਉਣਾ, ਬਾਹਲਾ ਨਹੀਂ ਆਟਾ ਪਾਉਣਾ। ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਅੱਧਾ ਕਿਲੋ ਦੇ ਕਰੀਬ, ਤੇ ਹੁਣ ਆਪਾਂ ਇਹਨੂੰ ਭੁੰਨੀ ਜਾਂਦੇ ਆਟੇ ਨੂੰ। ਇਹ ਆਟਾ ਭੁੰਨਣ ਤੋਂ ਬਾਅਦ ਉਹ ਮਿਕਸ ਹੋਊਗਾ, ਫਿਰ ਮੰਮੀ ਟਿੱਕੀਆਂ ਬਣਨਗੀਆਂ ਜੇ ਉਹ ਟਰੇਆਂ 'ਚ ਨਾ।
ਹਾਂ, ਫਿਰ ਉਹ ਟਰੇਆਂ ਜਿਹੀਆਂ ਜਿਹੜੇ ਉਹਨਾਂ ਨੂੰ ਘਿਓ ਲਾ ਕੇ ਥੱਪ ਦਿਆਂ,
ਹਾਂ, ਸਾਡੇ ਟਰੇਆਂ ਹੈਗੀਆਂ ਲਈਆਂ ਨੇ, ਤੇ ਉਹਦੇ ਵਿੱਚ ਅਸੀਂ ਘਿਓ ਲਾ ਕੇ ਥੱਪ ਕੇ ਤੇ ਵਧੀਆ ਟਿੱਕੀਆਂ ਵਾਂਗੂ ਕੱਟਿਆ ਜਾਊਗਾ।
ਜਿਵੇਂ ਹਲਵਾਈ ਬਣਾਉਂਦਾ।
ਹੂੰ ਹਲਵਾਈ ਅੱਜ ਸਾਡੇ ਵੱਡੇ ਬੈਠੇ ਨੇ, ਹਲਵਾਈ ਮੰਮੀ ਆਂਦੇ ਹਲਵਾਈ ਬਣਾਉਂਦੇ, ਹਲਵਾਈ ਬੈਠਾ ਅੱਜ।
ਸੁਰਤ ਬੌਂਦਲ ਗਈ।
ਮੰਮੀ ਦੀ ਸੁਰਤ ਬੌਂਦਲ ਗਈ ਭਈ, ਬਾਹਾਂ ਦੁਖਣ ਲੱਗ ਗਈਆਂ ਸਵੇਰ ਦੀਆਂ। ਬਹੁਤ ਔਖਾ ਚਲਾਉਣਾ, ਮੈਂ ਤਾਂ ਦਸ ਮਿੰਟਾਂ 'ਚ ਧੂੰਆਂ ਨਿਕਲ ਗਿਆ।
ਗਿਆਰਾਂ ਵਜੇ ਧਰਿਆ ਸੀ, ਗਿਆਰਾਂ ਵਜੇ ਧਰਿਆ ਸੀ।
ਹੂੰ ਗਿਆਰਾਂ ਵਜੇ ਸਹੀ ਧਰਤਾ ਸੀ ਤੇ ਚਾਰ ਤਾਂ ਵੱਜ ਗਏ, ਤੇ ਹਜੇ ਮੰਨ ਕੇ ਚੱਲੋ ਪੰਦਰਾਂ ਵੀਹ ਮਿੰਟਾਂ 'ਚ ਚੱਲੋ ਹੋ ਜੂ ਕੰਮ ਰੈਡੀ
ਹਮ। ਹਜੇ ਤਾਂ ਘਰ ਦਾ ਦੁੱਧ ਸੀ, ਜੇ ਡੈਰੀ ਚ ਲਿਆ ਹੁੰਦਾ ਤਾਂ ਉਹਦੇ ਵਿੱਚ ਤਾਂ ਜਾਂ ਹੋਰ ਕਿਸੇ ਤੋਂ ਲਿਆ ਹੁੰਦਾ, ਪਾਣੀ ਤਾਂ ਨਹੀਂ ਹੁੰਦਾ, ਫੇਰ ਨਹੀਂ ਟਾਈਮ, ਫਿਰ ਤਾਂ ਬਾਹਲਾ ਲੱਗਦਾ।
ਫੇਰ। ਹਾਂ ਹਨਾ, ਤਾਂ ਘਰ ਦੇ ਦੁੱਧ ਕਰਕੇ ਹੋ ਗਿਆ ਆਪਣਾ।
ਹਾਂ, ਘਰ ਦਾ ਦੁੱਧ ਕਰਕੇ ਛੇਤੀ ਕੰਮ ਨਿਬੜ ਗਿਆ।
ਹੂੰ
ਮੈਨੂੰ ਪਤਾ ਸੀ ਤਿੰਨ ਚਾਰ ਤਾਂ ਵੱਜਣਗੇ, ਮੈਂ ਤੈਨੂੰ ਧਰਨ ਵੇਲੇ ਕਹਿਤਾ ਸੀ।
ਹੂੰ
ਨੌ ਵਜੇ ਹਿਸਾਬ ਨਾਲ ਧਰਿਆ, ਜਦੋਂ ਨੂੰ ਪਸ਼ੂਆਂ ਦਾ ਕੰਮ ਹੋਊ ਉਦੋਂ ਨੂੰ ਕਰ ਲੂੰ,
ਹੂੰ
ਨਾਲ ਤੂੰ ਧਰ ਲਈ। ਕੰਮ ਤਾਂ ਕਰਨਾ
ਲਓ ਜੀ, ਅਸੀਂ ਤਾਂ ਜਦੋਂ ਰੈਡੀ ਹੋ ਗਏ ਤੁਹਾਨੂੰ ਫੇਰ ਦਿਖਾਉਂਦੇ ਆਪਾਂ।
ਨਾਲੇ ਅੱਜ
ਤੇ ਲਓ ਜੀ, ਆਪਣਾ ਜਿਹੜਾ ਆਟਾ ਭੁੰਨਿਆ ਗਿਆ ਬਿਲਕੁਲ, ਦੇਖੋ ਸਮੈਲ ਆਉਣ ਲੱਗ ਗਈ। ਬਸ ਮੰਮੀ, ਬਸ ਥੱਲੇ ਲੱਗਣ ਲੱਗ ਗਿਆ, ਸਮੈਲ ਆਉਣ ਲੱਗ ਜਾਂਦੀ ਨਾ। ਲਓ ਜੀ, ਹੁਣ ਦੇਖੋ ਕੀ ਕਰਨਗੇ ਜਿਹੜਾ, ਹੁਣ ਦੇਖੀ ਜਾਓ ਤੁਸੀਂ ਤੁਸੀਂ ਬਸ ਹਿਲਾਈ ਚੱਲੋ। ਡੈਡੀ ਮੰਮੀ ਉਹ ਵਿੱਚ ਜਿਹੜਾ ਖੋਆ ਪਿਓਰ, ਜਮਾਂ ਪਿਓਰ ਖੋਆ ਸਮਝ ਲਓ ਤੁਸੀਂ, ਇਹਨੂੰ ਇਹਦੇ ਵਿੱਚ ਪਾ ਦੇਣਗੇ। ਦੇਖੋ,
ਲਾ
ਲਓ ਜੀ, ਬਸ ਐਂ ਡੈਡੀ ਹਿਲਾਈ ਜਾਣਗੇ ਤੇ ਇਹਨਾਂ ਨੂੰ ਆਪਸ 'ਚ ਮਿਕਸ ਕਰ ਦੇਣਗੇ।
ਇੰਨਾ ਕੁ ਤਾਂ ਤੈਨੂੰ ਖਾਊਗਾ
ਮੈਂ ਥੋੜ੍ਹਾ ਦੂਰ ਹੁੰਦੀ ਆ। ਪਿਓਰ ਤਾਂ ਮੰਮੀ ਕਿੱਥੇ ਖਾਧਾ ਜਾਂਦਾ, ਬਿਮਾਰ ਹੋਣ ਵਾਲੇ ਕੰਮ ਆ।
ਖਾਊਗਾ, ਉਹ ਮੰਗਦਾ ਸੀ, ਮੈਨੂੰ ਕਹਿ ਕੇ ਗਿਆ।
ਅੱਛਾ,
ਹਮ।
ਹਸਬੈਂਡ ਕਹਿੰਦੇ ਥੋੜ੍ਹਾ ਪਿਓਰ ਵੀ ਖਾਣਾ ਵਾ। ਲਓ ਜੀ, ਇੱਦਾਂ ਹੁਣ ਇਹਨੂੰ ਮਿਕਸ ਕਰਕੇ ਫਿਰ ਅਸੀਂ ਟਰੇਆਂ ਦੇ ਵਿੱਚ ਜਮਾਣੀ ਆ।
ਕੜਛੀ ਰੱਖਤੀ ਇੱਕ।
ਇਹ ਮੰਮੀ ਕਰ ਸਕਦੀ ਇਹ ਕੰਮ, ਅਸੀਂ ਨਹੀਂ ਕੋਈ ਕਰ ਸਕਦਾ। ਲਓ ਜੀ,
ਇਹ ਸੱਚੀ ਦੇ ਵਿੱਚ।
ਇਹਦੇ ਵਿੱਚ ਅੱਧ ਦੁੱਧ ਕੜੇ ਚ ਗਾਜਰਾਂ ਲਾਈ।
ਨਾ ਨਾ, ਅੱਧ ਦੁੱਧ ਵਿੱਚ ਜਦੋਂ ਅੱਧ ਅੱਧਾ ਹੋ ਗਈ ਸੀ ਕੜਾਹੀ। ਲਓ ਜੀ ਵੇਖੋ, ਤਿਆਰ ਹੋ ਗਿਆ। ਤੇ ਆਜੋ ਭੈਣੋ ਭਾਈ, ਜਿਹਨੇ ਜਿਹਨੇ ਖਾਣਾ, ਦੇਖ ਕੇ ਜੀ ਸਾਰਿਆਂ ਵਾਸਤੇ ਤਿਆਰ ਆ, ਜਿਹਨੇ ਖਾਣਾ ਆਜੋ।
ਸਾਰਿਆਂ ਵਾਸਤੇ ਹੀ ਤਿਆਰ ਆ। ਸਹੀ ਗੱਲ ਆ, ਜੀ ਤਾਂ ਸਭ ਦਾ ਹੀ ਕਰਦਾ ਭਾਈ।
ਸਹੀ ਗੱਲ ਆ, ਜੀ ਤਾਂ ਸਭ ਦਾ ਹੀ ਕਰਦਾ।
ਖੋਆ ਖਾਣ ਨੂੰ ਕਿਹਦਾ ਨੀ ਕਰਦਾ।
ਉੱਤੋਂ ਮਿਰਚ ਜਿਹਾ ਕਰ।
ਥੱਲੇ ਪੱਟ ਕੇ ਲਿਆਵਾਂਗੇ ਵਿੱਚ ਰਵੇ।
ਅੱਧੀ ਡਿਊਟੀ ਡੈਡੀ ਨੇ ਵੀ ਲਾਈ ਆ ਕੁਛ ਚਿਰ। ਮੰਮੀ ਦੀ ਤਾਂ ਤਸੱਲੀ ਹੋ ਗਈ ਆ। ਹੁਣ ਤੂੰ ਮੰਮੀ ਤੇ ਐਂ ਕਰ, ਤੂੰ ਦੱਬ ਕੇ ਕੌਲਾ ਵੱਡਾ ਖਾ ਹੁਣ ਤੂੰ ਪਹਿਲਾਂ।
ਫਿਰ ਫਿਰ ਜਮੀ ਨਾ ਕਾਸੇ ਜੋਗਰੀ ਰਵਾਂ।
ਮੰਮੀ ਨੂੰ ਛੇੜਦੀ ਆ ਮੈਂ ਕਿ ਸਭ ਬਹੁਤ ਮਿਹਨਤ ਲਾਈ, ਹੁਣ ਕੌਲਾ ਖਾ ਹੁਣ ਤੂੰ। ਲਓ ਜੀ, ਇਹ ਰੈਡੀ ਹੋ ਗਿਆ।
ਆ ਜਾ ਵੀ ਮਾਮਾ ਬੂਟਾ ਕੇ ਜੋਤ ਦੇਖਣ ਵਾਂਗੂ।
ਹਾਂ, ਸਹੀ ਗੱਲ ਆ, ਜਾ ਮਾਮਾ ਬੂਟਾ ਖਾ ਲਾ। ਚਲੋ ਜੀ, ਹੁਣ ਇਸ ਤੋਂ ਬਾਅਦ ਟਰੇ ਦੇ ਵਿੱਚ ਕਰਨਗੇ, ਉਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ ਫਿਰ ਜਦ ਟਰੇ 'ਚ ਕਰਨਗੇ। ਠੀਕ ਹੈ ਜੀ। ਜੀ ਹੁਣ ਤੁਹਾਨੂੰ ਦਿਖਾਉਂਦੇ ਆ। ਤੇ ਡੈਡੀ ਲੱਗੇ ਹੋਏ ਆ ਖੁਰਪਾ ਮਾਰਨ। ਮੈਂ ਸਟੈਂਡ ਪਰਾਂ ਕਰ ਇੱਕ ਮਿੰਟ, ਸਟੈਂਡ ਵਿਚਕਾਰ ਪਿਆ ਸੀਗਾ ਮੇਰਾ। ਉਹ ਸਾਡੀਆਂ ਟਰੇਆਂ ਨੇ, ਦੇਖੋ, ਇਹ ਅਸੀਂ ਟਰੇਆਂ ਲਈਆਂ ਨੇ, ਇਹਨਾਂ ਦੇ ਵਿੱਚ ਜਮਾਵਾਂਗੇ ਅਸੀਂ। ਸਾਨੂੰ ਇਦਾਂ ਹੁੰਦਾ ਕੋਈ ਚੀਜ਼ ਹੋਵੇ ਨਾ ਆਪਦੀ ਹੋਵੇ, ਮੰਗਣ ਲੱਗੇ ਸਾਨੂੰ ਹੋਰ ਹੀ ਲੱਗਦਾ। ਸੋ ਅਸੀਂ ਇਸੇ ਕਰਕੇ ਟਰੇਆਂ ਵੀ ਆਪਦੀਆਂ ਲੈ ਹੀ ਲਈਆਂ। ਜੱਪ ਸੁੱਤਾ ਪਿਆ ਸੀ, ਮੈਂ ਵੀਡੀਓ ਤੇ ਲੱਗੀ, ਡੈਡੀ ਦੇ ਖੁਰਪਾ ਮਾਰੂ। ਬੁਰਸ਼ ਜਿਹਾ ਨਹੀਂ ਪਤਾ ਕਿੱਥੇ ਹੈ ਨਾ, ਬੁਰਸ਼ ਜਿਹਾ ਨਾ ਵਧੀਆ ਜਿਵੇਂ ਹੋ ਜਾਂਦਾ।
ਕੱਟ ਹੁੰਦਾ ਇਹ।
ਵੇਖੋ ਜੀ, ਆਜੋ ਵੀ ਆਜੋ ਜਿਹਨੇ ਖਾਣਾ ਖੋਆ।
ਇੱਕ ਸਾਰ ਕਰਾਂਗੇ ਭਾਈ, ਦੂਜੀਆਂ ਚ ਵੀ ਪਾ ਲਈਏ।
ਪਹਿਲਾਂ ਬਰਾਬਰ ਉਹਨਾਂ ਦੇ ਪਾ ਲਾ, ਫਿਰ ਇੱਕ ਸਾਰ ਹੋ ਜਾਊਗੀ। ਲਓ ਜੀ, ਇਸ ਤਰ੍ਹਾਂ ਹੀ ਉਹਦੇ ਵਿੱਚ ਕਰਕੇ ਫਿਰ ਇੱਕ ਸਾਰ ਕਰਿਆ ਜਾਊਗਾ ਤੇ ਜਦੋਂ ਜਾਮਣ ਤੋਂ ਬਾਅਦ ਕਟਿੰਗ ਹੋਊਗੀ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਇਹ ਮੈਨੂੰ ਲੱਗਦਾ ਰਾਤ ਨੂੰ ਕਟਿੰਗ ਹੋਊਗੀ ਨਾ,
ਹੂੰ, ਸਰ ਗਿਆ ਜਦੋਂ।
ਰਾਤ ਨੂੰ ਮੈਨੂੰ ਲੱਗਦਾ ਹਸਬੈਂਡ ਹੀ ਕਟਿੰਗ ਕਰਨਗੇ ਕਿ ਮੰਮੀ ਤੂੰ ਕਰੇਂਗੀ?
ਹੂੰ, ਉਹੀ ਕਰੂਗਾ।
ਹਾਂ, ਹਸਬੈਂਡ ਕਰਨਗੇ, ਉਹੀ ਕਟਿੰਗ ਕਰਦੇ ਹੁੰਦੇ ਆ।
ਜਦੋਂ ਹੋਰ ਕੰਮ ਹੀ ਹੋ ਜਾਣਗੇ ਆਪਦੇ।
ਜਮਾ ਕੇ ਰੱਖਦੇ ਆ ਬਸ, ਆਪੇ ਹਿਸਾਬ ਨਾਲ ਆਪਦੇ ਕਰ ਲੈਣਗੇ। ਲਓ ਜੀ ਦੇਖੋ, ਇਸੇ ਤਰ੍ਹਾਂ ਬਸ ਤਿੰਨਾਂ ਟਰੇਆਂ ਦੇ ਵਿੱਚ ਜਮਾ ਦਾਂਗੇ, ਫਿਰ ਜੰਮਦਾ ਫਿਰ ਤੁਹਾਨੂੰ ਦਿਖਾਉਂਦੇ ਹਾਂ। ਮਤਲਬ ਇੱਦਾਂ ਕਰਦੇ ਹਾਂ ਅਸੀਂ, ਫਿਰ ਦਿਖਾਉਂਦੇ ਹਾਂ।
ਜੋਤ ਨੂੰ ਤਾਂ ਲੱਡੂ ਵੀ ਮੁੱਕ ਗਏ।
ਆਹੋ, ਜਿਹੜੇ ਗੋਲੇ ਜਿਹੇ ਪਏ ਆ, ਜੱਪ ਜੋਦੇ ਪਏ ਆ ਗੋਲੇ ਤੇ ਆ ਬਰਫੀ ਲੱਡੂ ਮਤਲਬ ਗੋਲੇ, ਤੇ ਇਹਨਾਂ ਨੂੰ ਜਮਾਤਾ ਤੇ ਇਹਨਾਂ ਦੀ ਕਟਿੰਗ ਹੋਊਗੀ ਤੇ ਉਦੋਂ ਤੁਹਾਨੂੰ ਦਿਖਾਵਾਂਗੇ। ਕਟਿੰਗ ਹੋਣ ਤੋਂ ਬਾਅਦ ਦਿਖਾ ਦਾਂਗੇ ਕਿੱਦਾਂ ਬਣਦੇ ਆ। ਬੜੇ ਸੋਹਣੇ ਪੀਸ ਜੀ, ਬਰਫੀ ਦੇ ਪੀਸ ਹੁੰਦੇ, ਇੱਦਾਂ ਲੱਗਦੇ ਹੁੰਦੇ ਆ। ਲਓ ਜੀ, ਮੰਮੀ ਨੇ ਮੈਨੂੰ ਲੱਗਦਾ ਕਟਿੰਗ ਕਰਤੀ।
ਹੂੰ।
ਲਓ ਜੀ, ਕਟਿੰਗ ਕਰਤੀ, ਦੇਖੋ ਬਰਫੀ ਤਿਆਰ ਹੋ ਗਈ ਆਪਣੀ। ਲਓ ਜੀ ਚੱਕੋ, ਖਾਓ ਫਿਰ ਬਰਫੀਆਂ। ਅੱਜ ਜਿਹਨੇ ਜਿਹਨੇ ਛਕਣੀ ਹੈ ਟੇਸਟੀ ਟੇਸਟੀ ਬਰਫੀ। ਇਹ ਤਾਂ ਬੜਾ ਵੱਡਾ।
ਮਾਰ ਕੇ ਦਿਖਾ ਦੇ, ਮਾਰ ਕੇ ਨੇੜੇ ਨੇੜੇ ਰੱਖ।
ਲਓ ਜੀ, ਇਹ ਚੱਕੋ ਟੇਸਟੀ। ਲਓ ਜੀ ਭਾਈ, ਆਜੋ ਜਿਹਨੇ ਜਿਹਨੇ ਖਾਣੇ, ਘਰੇ ਆਉਣਾ ਪਊਗਾ, ਕੋਰੀਅਰ ਬਿਲਕੁਲ ਨਹੀਂ ਹੋਣੀ। ਠੀਕ ਹੈ ਜੀ, ਚਲੋ ਜੀ ਹੁਣ ਜਾਂਦੇ ਹਾਂ।
ਜੀ ਵੀਡੀਓ ਤਾਂ ਆਪਾਂ ਹੁਣ ਇੱਥੇ ਹੀ ਕਰਦੇ ਐਂਡ, ਕਿਉਂਕਿ ਆਪਣਾ ਸਾਰੇ ਕੰਮ ਓਵਰਆਲ ਮੈਂ ਫਿਨਿਸ਼ ਕਰ ਲਿਆ। ਟਾਈਮ ਵੀ ਕਾਫੀ ਹੋ ਗਿਆ ਹੈਗਾ ਤੇ ਛੇ ਵਜਣ 'ਚ ਕੁਛ ਹੀ ਮਿੰਟ ਬਾਕੀ ਨੇ। ਅੱਜ ਵਲੌਗ ਵੀ ਨਹੀਂ ਮੇਰੇ ਤੋਂ ਕੱਲ੍ਹ ਤੁਹਾਨੂੰ ਮਿਲਿਆ ਹੋਣਾ ਨਾ, ਕਿਉਂਕਿ ਐਡੀਟਿੰਗ ਵਗੈਰਾ ਨਹੀਂ ਹੋਈ ਤੇ ਵਲੌਗ ਤਾਂ ਨਹੀਂ ਪਹੁੰਚਦਾ ਹੋਇਆ ਤੁਹਾਡੇ ਤੱਕ। ਤੇ ਚਲੋ ਜੀ, ਵੀਡੀਓ ਦੇ ਇੱਥੇ ਹੀ ਕਰਦੇ ਐਂਡ ਤੇ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਹਾਂਜੀ, ਜੇ ਕੋਈ ਸਾਡੇ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੰਮੀ ਪਸ਼ੂ ਅੰਦਰ ਕਰੀ ਜਾਂਦੇ, ਮੈਂ ਰੋਟੀ ਦਾ ਕੰਮ ਨਿਬੇੜਿਆ ਉਹਦਾ। ਸਾਡਾ ਸਿਸਟਮ ਹੈ, ਅਸੀਂ ਸਦੀਆਂ ਖਾ ਲੈਂਦੇ ਹਾਂ ਰੋਟੀ, ਤੇ ਇਹਦੇ ਕਰਕੇ ਸਾਨੂੰ ਰੋਟੀ ਵੀ ਸਦੀਆਂ ਹੀ ਪਕਾਉਂਦੇ ਤੇ ਸਦੀਆਂ ਹੀ ਖਾ ਲੈਂਦੇ ਹਾਂ। ਤੇ ਚਲੋ ਜੀ, ਮਿਲਾਂਗੇ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।